ਕਮਿਸ਼ਨਰੇਟ ਜਲੰਧਰ ਹਾਏ ਹਾਏ, ਕਮਿਸ਼ਨਰੇਟ ਜਲੰਧਰ ਹਾਏ ਹਾਏ। ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ, ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ। ਕਮਿਸ਼ਨਰੇਟ ਜਲੰਧਰ ਹਾਏ ਹਾਏ। ਪੁਲਸੀਆ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਰ, ਕੀ ਮਾਮਲਾ ਜਿਹੜਾ ਅ, ਸਦਰ ਥਾਣੇ ਦਾ ਘਿਰਾਓ ਕੀਤਾ ਗਿਆ ਬਸਪਾ ਵਰਕਰਾਂ ਵੱਲੋਂ?
ਇੱਕ ਨਾ ਐਫ ਆਈ ਆਰ ਦਰਜ ਹੋਈ ਸੀਗੀ ਇੱਕ ਸੌ ਚੁਤਾਲੀ ਬਟਾ ਤੇਈ, ਤੇ ਉਹਦੇ ਵਿੱਚ ਮਤਲਬ ਕਿ ਨਜਾਇਜ਼ ਜਿਹੜਾ ਪਰਚਾ ਦਰਜ ਕੀਤਾ ਗਿਆ ਸਾਥੀਆਂ ਤੇ, ਦਸ ਬੰਦਿਆਂ ਦੇ ਇੱਕ ਅਣਪਛਾਤੇ ਵਿਅਕਤੀ ਤੇ ਮਤਲਬ ਕਿ ਪਰਚਾ ਦਰਜ ਕੀਤਾ ਗਿਆ ਹੈਗਾ।
ਜੀ। ਜੀ। ਜੀ।
ਉਹਦੇ ਵਿੱਚ ਇਹਨਾਂ ਨੇ ਇਨਕੁਆਰੀ ਜਿਹੜੀ ਅ, ਜਿਨ੍ਹਾਂ ਤੇ ਪਰਚਾ ਦਰਜ ਕੀਤਾ ਗਿਆ, ਉਹਨਾਂ ਦੀ ਇਨਕੁਆਰੀ ਉਹਨਾਂ ਵੱਲੋਂ ਲਗਵਾਈ ਗਈ ਸੀ ਸੀਪੀ ਸਾਹਿਬ ਦੇ ਕੋਲੋਂ।
ਜੀ। ਜੀ।
ਔਰ ਇਨਕੁਆਰੀ ਇਹ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਚ- ਮਤਲਬ ਕਿ ਜੁਲਾਈ ਮਹੀਨੇ ਦੀ ਗੱਲ ਆ।
ਕਿੰਨੀ ਦੇਰ ਹੋ ਗਈ ਸਰ ਇਸ ਗੱਲ ਨੂੰ, ਇਹ ਜਿਹੜਾ ਮਾਮਲਾ ਜਿਹੜਾ? ਜੀ।
ਉਸ ਤੋਂ ਬਾਅਦ ਇਨਕੁਆਰੀ ਲਗਵਾਈ ਗਈ ਸੀ ਤੇ ਉਹ ਐਜੀਟੇਸ਼ਨ ਹੋਇਆ ਸੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਆ ਆਸ਼ਵਾਸਨ ਦਵਾਇਆ ਗਿਆ ਸੀਗਾ ਉਸ ਟਾਈਮ ਭਾਰਤ ਮਸੀਹ ਜਿਹੜੇ ਐਸਐਚਓ ਸੀ ਇੱਥੋਂ, ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਜਿਹੜੀ ਆ ਪਾਰਦਰਸ਼ੀ ਤੇ ਕਲੀਅਰ ਜਿਹੜੀ ਅ, ਪੱਖਵਾਦੀ ਨ- ਵ- ਪੱਖਵਾਦੀ ਨਾ ਹੋ ਕੇ ਜਿਹੜੀ ਆ ਉਹ ਕਲੀਅਰ ਅਸੀਂ ਇਨਵੈਸਟੀਗੇਸ਼ਨ ਕਰਕੇ ਜਿਹੜਾ ਆ ਉਹ ਜਿਹੜਾ ਕੀਤਾ ਪਰਚਾ ਆ ਉਸ ਨੂੰ ਕੈਂਸਲ ਕਰਾਂਗੇ।
ਜੀ। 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 ਹਮ, ਜੀ। ਜੀ। ਮਤਲਬ ਇਨਵੈਸਟੀਗੇਸ਼ਨ ਦਾ ਪਾਰਟ ਸੀ ਉਹ ਜਿਹੜਾ ਉਹ।
ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਸੀ।
ਠੀਕ ਆ।
ਜਦ ਕਿ ਹਲੇ ਕਿ ਇਨਵੈਸਟੀਗੇਸ਼ਨ ਦੇ ਵਿੱਚ ਨਾ ਹੀ ਕਿਸੇ ਸਾਥੀ ਨੂੰ ਤਲਬ ਕੀਤਾ ਗਿਆ ਆ, ਨਾ ਹੀ ਕੋਈ ਗਵਾਹੀ ਹੋਈ ਆ ਕਿ ਸਾਥੀ ਦੀ, ਨਾ ਹੀ ਬੁਲਾਇਆ ਗਿਆ ਪਾਰਟੀ ਨੂੰ।
ਤੇ ਫਿਰ ਹੁਣ ਧਰਨਾ ਕਿਸ ਗੱਲ ਤੋਂ ਜਿੱਦਾਂ ਲਗਾਇਆ ਗਿਆ ਹੋਇਆ?
ਜਿਹਦੇ ਵਿੱਚ ਉਹਦੇ ਵਿੱਚ ਦੋ ਸਾਥੀ ਜਿਹੜੇ ਸੀਗੇ, ਮੇਜਰ ਸਿੰਘ ਤੇ ਦੂਜੇ, ਉਹਨਾਂ ਨੂੰ ਇਹ ਸਵੇਰੇ ਨਜਾਇਜ਼ ਤਰੀਕੇ ਦੇ ਨਾਲ ਉਹ ਇੱਥੋਂ ਅਰੈਸਟ ਕਰਕੇ ਲੈ ਕੇ ਆਏ ਆ ਜੀ।
ਹਾਂ। ਅੱਛਾ ਜੀ। ਸੋ ਹੁਣ ਜਿਹੜਾ ਧਰਨਾ ਲਗਾਇਆ ਗਿਆ, ਹੁਣ ਤੁਹਾਡੀ ਕੀ ਮੰਗ ਹੈਗੀ ਜਿਹੜਾ ਧਰਨਾ ਲਗਾ ਰਹੇ ਤੁਸੀਂ?
ਸਾਡੀ ਇਹੀ ਮੰਗ ਆ ਕਿ ਪਹਿਲਾਂ ਜਿਹੜੀ ਆ ਇਨਵੈਸਟੀਗੇਸ਼ਨ ਇਹਨਾਂ ਵੱਲੋਂ ਪਾਰਟੀ ਵੱਲੋਂ ਲਗਾਈ ਗਈ ਆ, ਉਹਨੂੰ ਪਹਿਲਾਂ ਕਲੀਅਰ ਕੀਤਾ ਜਾਵੇ ਔਰ ਇੱਕ ਪੱਖ ਨੂੰ ਨਾ ਸੁਣੇ ਤੋਂ ਬਿਨਾਂ ਕਿਸੇ ਵੀ ਮਤਲਬ ਨਤੀ- ਨਤੀਜੇ 'ਤੇ ਪੁਲਿਸ ਨਾ ਪਹੁੰਚੇ ਔਰ ਪਹਿਲਾਂ ਜਿਹੜੀ ਆ ਉਹ ਕਾਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਜਿਹੜੀ ਉਹ ਕਲੀਅਰ ਕਰ ਲੈਣ, ਉਸ ਤੋਂ ਬਾਅਦ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ। ਜੀ। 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 ਹੂੰ। ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਮਿਲੇ, ਕਿਸੇ ਉੱਚ ਅਫਸਰ ਨੂੰ, ਅ, ਅਧਿਕਾਰੀ ਨੂੰ?
ਅਸੀਂ ਅ, ਸਾਨੂੰ ਪਹਿਲਾਂ ਇਸ ਐਸ ਐਚ ਓ ਸਾਹਿਬ ਜਿਹੜੇ ਇੱਥੇ ਐਡੀਸ਼ਨਲ ਆ ਭਾ ਸੀ ਜੀ, ਉਹਨਾਂ ਨੇ ਸਾਨੂੰ ਕਿਹਾ ਸੀ ਵੀ ਏਸੀਪੀ ਸਾਹਿਬ ਨੂੰ ਮਿਲੋ, ਏਸੀਪੀ ਸਾਹਿਬ ਇੱਥੇ ਹੈ ਨਹੀਂ।
ਜੀ।
ਔਰ ਸਾਨੂੰ ਸਵੇਰ ਦੇ ਅ, ਇਹਨਾਂ ਨੇ ਵੀ ਅ, ਲਾਰੇ ਲਾ ਰਹੇ ਸੀਗੇ ਵੀ ਆਪਣੇ ਕੀ ਨਾਂ ਦਾ ਅਸੀਂ ਤੁਹਾਡੀ ਗੱਲ ਹੱਲ ਕਰ ਦਿੰਦੇ ਹਾਂ ਕੋਈ ਨਾ ਕੋਈ।
ਜੀ।
ਸਵੇਰੇ ਸਾਨੂੰ ਏਸੀਪੀ ਦਫ਼ਤਰ ਭੇਜ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਉੱਥੋਂ ਵੀ ਅਸੀਂ ਮੁੜ ਕੇ ਆਏ ਆ, ਫਿਰ ਇਹਨਾਂ ਨੇ ਕਿਹਾ ਵੀ ਆ ਜਾਓ ਆਪਾਂ ਬਹਿ ਕੇ ਗੱਲ ਕਰਦੇ ਹਾਂ।
ਜੀ। ਜੀ।
ਔਰ ਇੱਥੇ ਵੀ ਆਏ ਤਾਂ ਫਿਰ ਵੀ ਉਹੀ ਮਤਲਬ ਕਿ ਉੱਥੇ ਘੁੰਮ ਰਹੇ।
ਦੁਬਾਰਾ ਫਿਰ ਹੁਣ ਇਹਨਾਂ ਨੇ ਕੀ ਕਿਹਾ ਜਿਹੜੇ ਅ, ਥਾਣੇ ਦੇ ਇੰਚਾਰਜ ਨੇ ਜਿਹੜੇ ਅ, ਵਿਕਰਮ ਸਿੰਘ?
ਉਹ ਇਹ ਕਹਿ ਰਹੇ ਕਿ ਜਿਹੜੀ ਅ, ਆਪਣੇ ਕੀ ਨਾਂ ਦਾ ਇਹਨਾਂ ਵੱਲੋਂ ਇਨਕੁਆਰੀ ਲਾਈ ਗਈ ਆ ਪਾਰਟੀ ਵੱਲੋਂ ਵੀ ਉਹ ਫਾਈਲ ਹੋ ਗਈ ਆ, ਜਦ ਕਿ ਉਹਦੇ 'ਚ ਹੱਲੇ ਤੱਕ ਮਤਲਬ ਕੋਈ ਨਾ ਕੋਈ ਬਿਆਨ ਹੋਇਆ ਆ, ਨਾ ਪਾਰਟੀ ਨੂੰ ਉਸ ਉਸ ਬਾਰੇ ਬੁਲਾਇਆ ਗਿਆ ਆ।
ਅੱਛਾ ਜੀ। ਹਾਂ ਹਾਂ। ਤੇ ਫਿਰ ਉਹਨਾਂ ਦੀ ਅਰੈਸਟ ਕਿੱਦਾਂ ਪੈ ਗਈ?
ਇਹ ਹੁਣ ਇਹਨਾਂ ਨੂੰ ਪਤਾ ਹੋਊਗਾ। ਹੁਣ ਜਿਹੜੇ ਆ ਅ, ਹਰਜੀਤ ਜੀ ਜਿਹੜੇ ਐਸਆਈ ਜਿਹੜੇ ਅਰੈਸਟ ਕਰਕੇ ਲੈ ਕੇ ਆਏ ਆ, ਹੁਣ ਉਹ ਕਹਿ ਰਹੇ ਆ ਕਿ ਸਾਨੂੰ ਜਿਹੜਾ ਆ ਉਹ ਇਨਕੁਆਰੀ ਦਾ ਨੰਬਰ ਨਹੀਂ ਕਲੀਅਰ ਹੋ ਰਿਹਾ, ਜਦ ਕਿ ਨੰਬਰ ਅਸੀਂ ਇਹਨਾਂ ਨੂੰ ਦੇ ਦਿੱਤਾ ਆ।
ਜੀ। ਅੱਛਾ ਜੀ। ਤੁਹਾਡੀ ਵਾਲਾ ਨੰਬਰ ਦੇ ਦਿੱਤਾ ਗਿਆ।
ਹਾਂਜੀ।
Thank you ਜੀ, ਧੰਨਵਾਦ।